ਕੀਤਾ ਗਿਆ ਉਹਦੇ ਬਾਰੇ।
ਦੇਖੋ, ਅੱਜ ਅਸੀਂ ਅ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅ, ਜਿਹੜੀ ਯੋਜਨਾ ਵਾਤਸਲਿਆ ਚੱਲ ਰਹੀ ਆ, ਉਹਦੇ ਤਹਿਤ ਅਸੀਂ ਚੁਤਾਲੀ ਬੱਚਿਆਂ ਨੂੰ ਉੱਨੀ ਲੱਖ ਬੱਤੀ ਹਜ਼ਾਰ ਰੁਪਏ ਦੇ ਜਿਹੜੇ ਚੈੱਕ ਨੇ ਇਹ ਡਿਸਟ੍ਰੀਬਿਊਟ ਕੀਤੇ ਨੇ। ਇਹ ਸਕੀਮ ਬੇਸਿਕਲੀ ਉਹਨਾਂ ਬੱਚਿਆਂ ਵਾਸਤੇ ਆ ਜਿਹੜੇ ਬੱਚੇ ਅ, ਕਿਸੇ ਤਰ੍ਹਾਂ ਨਾਲ ਸਮਾਜ ਤੇ ਆਰਥਿਕ ਸੋਮਿਆਂ ਤੋਂ ਵੰਚਿਤ ਰਹਿ ਗਏ ਨੇ, ਕੋਈ ਅ, ਅਨਾਥ ਨੇ ਜਾਂ ਜਿਨ੍ਹਾਂ ਦੇ ਕੋਈ ਬੇਸਹਾਰਾ ਨੇ, ਉਹ ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਵਾਸਤੇ ਇਹ ਜਿਹੜੀ ਸਕੀਮ ਆ ਉਹ ਦਿੱਤੀ ਗਈ ਆ ਔਰ ਚਾਰ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਹਰ ਬੱਚੇ ਨੂੰ ਦਿੱਤਾ ਜਾਂਦਾ ਹੈ। ਜਿਹੜਾ ਅ, ਜਿਹੜਾ ਖਰਚ ਕਰਨਾ ਹੈ, ਉਹ ਸਿਰਫ ਪੜ੍ਹਾਈ ਵਾਸਤੇ ਹੀ ਖਰਚ ਹੋਣਾ ਹੈ। ਇਹ ਬੱਚੇ ਜਿਹੜੇ ਨੇ ਉਹ ਕਿਤੇ ਵੀ ਆਪਦੀ ਇਹਨਾਂ ਦੇ ਪੇਰੈਂਟਸ ਜਾਂ ਗਾਰਡੀਅਨਸ ਜਿੱਥੇ ਵੀ ਚਾਹਣ, ਉਹ ਇਹਨਾਂ ਨੂੰ ਐਜੂਕੇਸ਼ਨ ਦਵਾ ਸਕਦੇ ਨੇ ਔਰ ਚਾਹੇ ਉਹ ਪ੍ਰਾਈਵੇਟ ਸਕੂਲ ਹੋਵੇ, ਚਾਹੇ ਸਰਕਾਰੀ ਸਕੂਲ ਹੋਵੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਅ, ਸਕੀਮ ਆ, ਇਹ ਸਾਡੇ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੂੰ ਅ, ਅੱਗੇ ਵਧਣ ਦੇ ਮੌਕੇ ਜਿਹੜੇ ਆ ਉਹ ਨਹੀਂ ਮਿਲੇ, ਅ, ਨਹੀਂ ਮਿਲ ਰਹੇ, ਉਹਨਾਂ ਵਾਸਤੇ ਬਹੁਤ ਅ, ਜ਼ਰੂਰੀ ਅ, ਜਿਹੜੀ ਸਕੀਮ ਆ ਔਰ ਉਹਨਾਂ ਵਾਸਤੇ ਬੜੀ ਲਾਹੇਵੰਦ ਸਕੀਮ ਇਹ ਜਿਹੜੀ ਆ ਉਹ ਸਾਬਤ ਹੋਊਗੀ। ਸੋ ਮੈਂ ਆਪਣੇ ਵੱਲੋਂ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ, ਖਾਸ ਤੌਰ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਡੇ ਸ਼੍ਰੀ ਘਨਸ਼ਾਮ ਥੋਰੀ ਸਾਹਿਬ ਦਾ, ਜਿਨ੍ਹਾਂ ਨੇ ਬੜੇ ਅ, ਵਧੀਆ ਤਰੀਕੇ ਦੇ ਨਾਲ ਇਹ ਫੰਕਸ਼ਨ ਆਰਗੇਨਾਈਜ਼ ਕਰਾਇਆ। ਵੈਸੇ ਵੀ ਜਿੰਨੇ ਵੀ ਸਾਡੇ ਅ, ਕੰਮ ਹੁੰਦੇ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ, ਉਹ ਬਹੁਤ ਉਹਨੂੰ ਜੁਡੀਸ਼ੀਅਸਲੀ ਜਿਹੜਾ ਹੈਂਡਲ ਕਰ ਰਹੇ ਨੇ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਸਕੀਮ ਨੂੰ ਅ, ਮਤਲਬ ਵੱਧ ਤੋਂ ਵੱਧ ਅ, ਬੱਚਿਆਂ ਤੱਕ ਪਹੁੰਚਾਉਣ ਵਾਸਤੇ ਆਪਣੇ ਪ੍ਰਸ਼ਾਸਨ ਰਾਹੀਂ ਪੂਰਾ ਜਿਹੜਾ ਹੈ ਜ਼ੋਰ ਲਾਇਆ। ਸੋ ਮੈਂ ਇਹਨਾਂ ਬੱਚਿਆਂ ਨੂੰ, ਬੱਚੇ ਜਿਹੜੇ ਅੱਜ ਜਿਨ੍ਹਾਂ ਨੇ ਇਹ ਆਪਣੀ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੀ ਰਾਸ਼ੀ ਲਈ ਹੈ, ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਔਰ ਅ, ਉਮੀਦ ਕਰਦਾ ਹਾਂ ਕਿ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਣਗੇ।